ਕਾਂਗਰਸ ਦੇ ਵੀ ਸਿਪਾਹੀ ਰਹੇ ਹੋ, raja warring ਨੂੰ ਤੁਸੀਂ ਪ੍ਰਧਾਨ ਦੇ ਵਜੋਂ ਕਿਵੇਂ ਦੇਖਦੇ ਹੋ?
ਔਰ raja warring ਸਾਡੇ ਨਾਲ ਪਹਿਲਾਂ ਮੈਂ ਜਦੋਂ ਕਾਂਗਰਸ ਪਾਰਟੀ 'ਚ ਅਸੀਂ ਇਕੱਠੇ ਹੀ ਅਹ, ਸ- ਕੰਮ ਕੀਤਾ, ਉਹ ਵੀ ਯੂਥ ਕਾਂਗਰਸ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਰਹੇ, ਮੈਂ ਵੀ ਰਿਹਾ ਵਾਂ। ਬਾਕੀ ਦੇਖੋ, ਹਰ ਬੰਦੇ ਦੀ ਆਪਣੀ ਕਪੈਸਿਟੀ ਹੁੰਦੀ ਆ, ਮੈਂ ਕੋਈ ਮੇਰਾ ਕਮੈਂਟ ਕਰਨਾ ਨਹੀਂ ਬਣਦਾ, ਪਰ ਠੀਕ ਆ, ਉਹਨਾਂ ਦੀ ਪਾਰਟੀ 'ਚ ਉਹ ਵੀ ਕੰਮ ਕਰ ਰਹੇ ਨੇ, ਪਰ ਉੱਥੇ ਉਹ ਡਿਵਾਈਡਡ ਹਾਊਸ ਆ, ਉੱਥੇ ਬਹੁਤ ਸਾ ਬਹੁਤ ਜ਼ਿਆਦਾ ਲੀਡਰ ਆ, ਉੱਥੇ ਆਪੋਜੀਸ਼ਨ ਨੂੰ ਬੋਲਣ ਦੀ ਲੋੜ ਹੀ ਨਹੀਂ ਪੈਂਦੀ, ਉਹ ਇੱਕ ਦੂਜੇ ਦੀਆਂ ਪੱਗਾਂ ਰੋਜ਼ ਆਪ ਹੀ ਲਾਹੁੰਦੇ ਰਹਿੰਦੇ ਨੇ। ਕਈ ਵਾਰੀ ਤੁਹਾਨੂੰ ਉਹ ਹਾਂ ਪਬਲਿਕਲੀ ਦਿਸਦਾ, ਕਈ ਵਾਰੀ ਨਹੀਂ ਦਿਸਦਾ ਕਿ ਅੰਦਰ ਵੜ ਕੇ ਕੀ ਹੁੰਦਾ। ਉੱਥੇ ਉਹਨਾਂ ਦੀ ਆਪਣੇ ਅਹ, ਇੱਕ ਲਾਲਸਾ ਵਾ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak ਤੇ ਮੈਂ ਹਾਂ ਤੁਹਾਡੇ ਨਾਲ ਅਮਿਤ ਸ਼ਰਮਾ। ਅੱਜ ਸਾਡੇ ਨਾਲ ਖਾਸ ਗੱਲਬਾਤ 'ਚ ਮੌਜੂਦ ਨੇ ਅੰਮ੍ਰਿਤਸਰ ਤੋਂ ਨਵੀਂ ਜ਼ਿੰਮੇਵਾਰੀ ਜਿਨ੍ਹਾਂ ਨੂੰ ਮਿਲੀ ਹੈ ਇੰਪਰੂਵਮੈਂਟ ਟਰਸਟ ਦੀ, ਕਰਮਜੀਤ ਸਿੰਘ ਰਿੰਟੂ। ਰਿੰਟੂ ਜੀ, ਤੁਹਾਡਾ ਬਹੁਤ ਸਵਾਗਤ ਹੈ Punjab Tak.
ਧੰਨ ਧੰਨਵਾਦ ਜੀ, thank you so much.
Rintu ji, ਪਹਿਲਾਂ ਤੁਸੀਂ ਅੰਮ੍ਰਿਤਸਰ ਦੇ ਮੇਅਰ ਸੀ, ਲੇਕਿਨ ਉਸ ਤੋਂ ਬਾਅਦ ਅੱਜ ਤੁਹਾਨੂੰ ਨਵੀਂ ਜ਼ਿੰਮੇਵਾਰੀ ਮਿਲੀ ਹੈ ਤੇ ਇਹ ਵੀ ਕਿਹਾ ਜਾ ਰਿਹਾ ਕਿ ਰਿੰਟੂ ਜੀ ਨੂੰ ਖੁਸ਼ ਕਰਨ ਲਈ ਅੰਮ੍ਰਿਤਸਰ ਦਾ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਲਾਇਆ ਗਿਆ, ਕਿਉਂਕਿ ਪਹਿਲਾਂ ਅਸ਼ੋਕ ਤਲਵਾਰ ਜੀ ਸੀ, ਉਹਨਾਂ ਨੂੰ ਲਾਹ ਕੇ ਤੁਹਾਨੂੰ ਬਣਾਇਆ ਗਿਆ। ਲੋਕ ਸਭਾ ਚੋਣਾਂ ਤੋਂ ਬਾਅਦ ਤੁਸੀਂ ਇੱਕਦਮ ਰਾਜਨੀਤੀ ਚੋਂ ਗਾਇਬ ਹੋਏ ਹੋ, ਕੀ ਵਜ੍ਹਾ?
ਨਹੀਂ, ਕੋਈ ਗੱਲ ਨਹੀਂ ਇੱਦਾਂ ਦੀ, ਮੈਂ ਤੇ ਅਹ, ਪਾਰਟੀ ਦੇ ਹਮੇਸ਼ਾ ਨਾਲ ਆ ਤੇ ਨਾਲ ਰਵਾਂਗੇ, ਤੇ ਪਾਰਟੀ ਨੇ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ ਵਾ, ਮੈਂ ਆਪਣੀ ਸਾਰੀ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦੀ ਹਾਂ ਤੇ ਹੁਣ ਕੰਮ ਕਰਾਂਗੇ।
ਲੋਕ ਸਭਾ 'ਚ ਤੁਹਾਡਾ ਪ੍ਰਬਲ ਦਾਅਵੇਦਾਰ ਦੇ ਤੌਰ ਤੇ ਮੰਨਿਆ ਜਾ ਰਿਹਾ ਕਿ ਤੁਸੀਂ ਉਮੀਦਵਾਰ ਹੋ ਸਕਦੇ ਹੋ, ਲੇਕਿਨ ਕੁਲਦੀਪ ਧਾਲੀਵਾਲ ਉਮੀਦਵਾਰ ਰਹੇ, ਲੇਕਿਨ ਉਸ ਤੋਂ ਬਾਅਦ ਤੁਸੀਂ ਰਾਜਨੀਤੀ ਤੋਂ ਇੱਕਦਮ ਗਾਇਬ ਹੋ ਗਏ, ਮੀਡੀਆ ਦੇ ਵਿੱਚ ਵੀ ਨਹੀਂ ਤੁਸੀਂ ਆਏ, ਨਾਰਾਜ਼ਗੀ ਕੋਈ ਚੱਲ ਰਹੀ ਸੀ?
ਨਹੀਂ, ਦੇਖੋ, ਜਿੱਥੋਂ ਤੱਕ ਦਾਅਵੇਦਾਰ ਹੋਣਾ ਜਾਂ ਕੋਈ ਚੀਜ਼ ਦੀ ਐਸਪੀਰੇਸ਼ਨ ਰੱਖਣੀ, ਉਹ ਕੋਈ ਮਾੜੀ ਗੱਲ ਨਹੀਂ ਗੀ, ਪਰ ਪਾਰਟੀ ਜੋ ਫੈਸਲਾ ਕਰਦੀ ਸੋਚ ਸਮਝ ਕੇ ਕਰਦੀ ਹੈ ਔਰ ਕੋਈ ਇੱਦਾਂ ਦੀ ਨਾਰਾਜ਼ਗੀ ਤੇ ਰਹੀ ਨਹੀਂ ਗੀ। ਬਾਕੀ ਆਹ ਨਗਰ ਨਿਗਮ ਦੀ ਇਲੈਕਸ਼ਨ ਹੋਈ, ਉਹਦੇ 'ਚ ਵੀ ਬੜਾ ਹੀ ਅਹਿਮ ਭੂਮਿਕਾ ਸਾਡੀ ਰਹੀ ਹੈ, ਕੋਈ ਇੱਦਾਂ ਦੀ ਗੱਲ ਨਹੀਂ। ਉਹ ਵੈਸੇ ਜਦੋਂ ਤੁਸੀਂ ਕੋਈ ਇੱਕ ਕਨਸਟੀਟਿਊਸ਼ਨਲ ਪੋਸਟ ਤੇ ਹੁੰਦੇ ਜੇ, ਉਦੋਂ ਜ਼ਿਆਦਾ ਵਿਜ਼ੀਬਲ ਹੁੰਦੇ ਜੇ, ਤੇ ਅਦਰਵਾਈਜ਼ ਉਹ ਲੋਕਾਂ ਨੇ ਮੈਨੂੰ ਬਤੌਰ ਮੇਅਰ ਵੇਖਿਆ ਕਿ ਮੈਂ ਬਹੁਤ ਜ਼ਿਆਦਾ ਐਕਟਿਵ ਤੇ ਬਹੁਤ ਕਨਸਟੀਟਿਊਸ਼ਨਲ ਜਦੋਂ ਪੋਸਟ ਹੁੰਦੀ ਤੇ ਤੁਹਾਨੂੰ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਤੁਹਾਡੇ ਤੇ ਹੁੰਦੀਆਂ, ਤੁਹਾਨੂੰ ਕੰਮ ਕਰਨੇ ਪੈਂਦੇ, ਫਿਰ ਤੁਸੀਂ ਮੀਡੀਆ 'ਚ ਲੋਕਾਂ 'ਚ ਤੁਹਾਡੀ ਵਿਜ਼ੀਬਿਲਟੀ ਜ਼ਿਆਦਾ ਰਹਿੰਦੀ ਹੈ।
ਹੂੰ
ਉਸ ਤੋਂ ਬਾਅਦ ਨੈਚੁਰਲੀ ਤੁਹਾਡੀ ਪਰਸਨਲ ਤੌਰ ਤੇ ਨਿੱਜੀ ਗਤੀਵਿਧੀਆਂ ਤੇ ਰਹਿੰਦੀਆਂ ਵਾ, ਪਰ ਜਿਹੜੀਆਂ ਅ, ਸਰਕਾਰੀ ਤੌਰ ਤੇ ਜਾਂ ਜਿਹੜੀਆਂ ਕੋਈ ਤੁਸੀਂ ਕਹਿ ਲਓ ਕਿ ਲੋਕਾਂ ਨੂੰ ਵਿਜ਼ੀਬਲ ਹੋਣ, ਉਹ ਥੋੜ੍ਹੀਆਂ ਘੱਟ ਹੁੰਦੀਆਂ। ਬਾਕੀ ਕੰਮ ਕਰਨ ਦੇ ਵਿੱਚ ਤੇ ਲਗਾਤਾਰ ਉਸੇ ਸਪੀਡ ਨਾਲ ਲੱਗੀਆਂ।
ਕੇਜਰੀਵਾਲ ਦੀ ਐਂਟਰੀ ਹੋ ਸਕਦੀ ਹੈ, ਕਿਉਂਕਿ ਜਿਹੜੇ ਰਾਜ ਸਭਾ ਮੈਂਬਰ ਸੀ ਉਹਨਾਂ ਨੂੰ ਉਮੀਦਵਾਰ ਦੇ ਵਜੋਂ ਲੁਧਿਆਣਾ ਦੀ ਸੀਟ ਤੋਂ ਉਤਾਰਿਆ ਗਿਆ ਵਾ ਜਿਹੜੀ ਜਿਮਨੀ ਚੋਣਾਂ ਦੇ ਵਿੱਚ। ਕੇਜਰੀਵਾਲ ਦੀ ਹੁਣ ਪੰਜਾਬ ਦੇ ਵਿੱਚ ਐਂਟਰੀ ਹੋ ਸਕਦੀ ਹੈ, ਤੁਸੀਂ ਇਸ ਬਾਰੇ ਕੀ ਕਹੋ?
ਵੇਖੋ, ਕੇਜਰੀਵਾਲ ਸਾਹਿਬ ਸਾਡੇ ਨੈਸ਼ਨਲ ਕਨਵੀਨਰ ਨੇ, ਉਹਨਾਂ ਦੀ ਆਲਰੇਡੀ ਸਾਰੇ ਹਿੰਦੁਸਤਾਨ 'ਚ ਐਂਟਰੀ ਆ ਔਰ ਪੰਜਾਬ 'ਚ ਵੀ ਉਹਨਾਂ ਦੀ ਐਂਟਰੀ ਆ। ਉਹਨਾਂ ਦੀ ਐਂਟਰੀ ਨੂੰ ਕੌਣ ਰੋਕ ਸਕਦਾ ਜੀ?
ਹੂੰ
ਔਰ ਅਸੀਂ ਸਾਰੀ ਆਮ ਆਦਮੀ ਪਾਰਟੀ ਉਹਨਾਂ ਦੀ ਰਹਿਨੁਮਾਈ ਹੇਠ, ਉਹਨਾਂ ਦੀ ਅਗਵਾਈ 'ਚ ਅਸੀਂ ਕੰਮ ਕਰ ਰਹੇ ਹਾਂ, ਉਹਨਾਂ ਦੇ ਆਦੇਸ਼ਾਂ ਨਾਲ ਕੰਮ ਹੁੰਦੇ ਨੇ।
ਹੂੰ ਕੀ ਲੱਗਦਾ ਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਕੇਜਰੀਵਾਲ ਦੀ ਲੋੜ ਹੈ? ਕਿਉਂਕਿ ਪਹਿਲਾਂ ਦਿੱਲੀ ਦੇ ਵਿੱਚ ਵੀ ਉਹ ਕਾਫੀ ਸਰਗਰਮ ਸੀ। ਹੁਣ
ਵੇਖੋ, ਮੈਂ ਦੱਸਦਾ, ਉਹਨਾਂ ਦੀ ਸਾਰੇ ਹਿੰਦੁਸਤਾਨ ਦੀ ਰਾਜਨੀਤੀ ਦੇ ਵਿੱਚ ਲੋੜ ਆ। ਹਿੰਦੁਸਤਾਨ ਨੂੰ ਕੇਜਰੀਵਾਲ ਵਰਗੀ ਸ਼ਖਸੀਅਤ ਦੀ ਅਹਿਮ ਲੋੜ ਆ। ਉਹਦੇ ਵਿੱਚ ਪੰਜਾਬ ਹੋਵੇ, ਅਸਾਮ ਹੋਵੇ, ਬੰਗਾਲ ਹੋਵੇ, ਗੁਜਰਾਤ ਹੋਵੇ, ਹਰ ਜਗ੍ਹਾ ਦੇ ਉੱਤੇ ਇਕੁਇਵਲੈਂਟ ਉਹਨਾਂ ਦੀ ਇੰਪੋਰਟੈਂਸ ਆ। ਔਰ ਜਿੱਦਾਂ ਹੁਣ ਪੰਜਾਬ ਦੀ ਗੱਲ ਆ, ਪੰਜਾਬ ਦਾ ਦੇ ਨਾਲ ਉਹਨਾਂ ਦਾ ਪਹਿਲਾਂ ਵੀ ਲਗਾਅ ਰਿਹਾ। ਕੋਈ ਵੀ ਇਲੈਕਸ਼ਨ ਹੁੰਦੀ ਆ, ਉਹ ਪਰਸਨਲੀ ਤੁਸੀਂ ਵੇਖਿਆ ਹੀ ਆ ਕਿ ਹਰ ਇਲੈਕਸ਼ਨ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਹਿੰਦਾ। ਉਹ ਆਉਂਦੇ ਨੇ, ਪ੍ਰਚਾਰ ਕਰਦੇ ਨੇ, ਰੈਲੀ ਕਰਦੇ ਨੇ, ਆਪਣੇ ਲੀਡਰਾਂ ਨੂੰ ਮਿਲਦੇ ਨੇ। ਉਸੇ ਤਰੀਕੇ ਦੇ ਨਾਲ ਹੁਣ ਅੱਗੇ ਵੀ ਇਹ ਸਾਰਾ ਕੁਝ ਜਾਰੀ ਰਹੇਗਾ।
ਹਿਮਾਚਲ 'ਚ ਜਿਹੜੇ ਚੋਣ ਹੋਏ ਸੀ, ਉਹਦੇ 'ਚ ਤੁਹਾਨੂੰ ਵੀ ਪ੍ਰਭਾਰੀ ਲਾਇਆ ਗਿਆ ਸੀ, ਲੇਕਿਨ ਹਰ ਜਗ੍ਹਾ ਹਾਰ ਮਿਲੀ ਹੈ। ਦਿੱਲੀ 'ਚ ਇੱਕ ਦਿੱਲੀ ਦੇ ਨਾਲ ਸਟੇ ਜਿਹੜੇ ਪੰਜਾਬ 'ਚ ਦਿੱਲੀ ਦੀ ਵਜ੍ਹਾ ਨਾਲ ਲੋਕਾਂ ਨੇ ਸਰਕਾਰ ਬਣਾਈ ਸੀ, ਲੇਕਿਨ ਹਾਲੇ ਤੱਕ ਲੋਕਾਂ ਨੂੰ ਉਹ ਚੀਜ਼ਾਂ ਮਿਲੀਆਂ ਨਹੀਂ ਜਿਹੜੇ ਵਾਅਦੇ ਲੋਕਾਂ ਨਾਲ ਕੀਤੇ ਸੀ। ਮਹਿਲਾਵਾਂ ਨੂੰ ਹਜ਼ਾਰ ਰੁਪਏ ਦੇਣ ਦੀ ਗੱਲ ਹੋਏ ਜਾਂ ਫਿਰ ਨਸ਼ੇ ਨੂੰ ਖਤਮ ਕਰਨ ਦੀ ਗੱਲ ਹੋਏ, ਕੁਝ ਵੀ ਹਾਲੇ ਤੱਕ ਪੂਰਾ ਨਹੀਂ ਹੋਇਆ। ਵਜ੍ਹਾ ਕੀ ਮੰਨਦੇ ਹੋ?
ਪਹਿਲੀ ਗੱਲ ਤੇ ਇਹ ਹੈ ਕਿ ਜਿੱਦਾਂ ਤੁਸੀਂ ਦਿੱਲੀ ਦੀ ਗੱਲ ਕੀਤੀ ਹੈ, ਦਿੱਲੀ 'ਚ ਆਮ ਆਦਮੀ ਪਾਰਟੀ ਨੇ ਤਿੰਨ ਸਰਕਾਰਾਂ ਬਣਾਈਆਂ ਔਰ ਤਿੰਨ ਸਰਕਾਰਾਂ ਬਣਾਉਣਾ ਕੋਈ ਛੋਟੀ ਜਿਹੀ ਗੱਲ ਨਹੀਂ ਹੁੰਦੀ। ਤੁਸੀਂ ਕੁਝ ਲੋਕਾਂ ਨੂੰ ਦਿੰਦੇ ਹੋ ਤੇ ਤਦ ਤਿੰਨ ਸਰਕਾਰਾਂ ਬਣਦੀਆਂ। ਲੋਕਾਂ ਦੇ ਵਿੱਚ ਤੁਹਾਡਾ ਇੱਕ ਕ੍ਰੈਡੀਬਿਲਟੀ ਬਣਦੀ ਹੈ ਕਿ ਯਕੀਨ ਬਣਦਾ, ਲੋਕੀ ਤੁਹਾਡੇ ਤੇ ਵਿਸ਼ਵਾਸ ਕਰਦੇ, ਲੋਕੀ ਤੁਹਾਡੇ ਨਾਲ ਤੁਰਦੇ ਆ। ਜਦੋਂ ਤਿੰਨ ਸਰਕਾਰਾਂ ਲਗਾਤਾਰ ਬਣੀਆਂ ਹੋਣ, ਉਦੋਂ ਕਈ ਜਿਹੜਾ ਸਾਡਾ ਰਾਜਨੀਤਿਕ ਢਾਂਚਾ ਦੇ ਵਿੱਚ ਐਂਟੀ ਇਨਕੰਬੈਂਸੀ ਵੀ ਆਉਂਦੀ ਆ, ਹੋਰ ਕਈ ਫੈਕਟਰ ਵੀ ਆਉਂਦੇ ਨੇ। ਹੁਣ ਉਹ ਕਿਉਂਕਿ ਮੈਂ ਇਹ ਨਹੀਂ ਕਹਾਂਗਾ ਹੇਰਾ ਫੇਰੀ ਜਾਂ ਕਈ ਉਹ ਵੀ ਗੱਲਾਂ ਚੱਲਦੀਆਂ ਨੇ, ਪਰ ਉਹ ਸਾਨੂੰ ਬਹੁਤ ਵੱਡੀ ਇਸ ਗੱਲ ਦੀ ਖੁਸ਼ੀ ਆ ਕਿ ਤਿੰਨ ਸਾਲ ਲਗਾ ਤਿੰਨ ਟਰਮ ਲਗਾਤਾਰ ਜਾਂ ਕਹਿ ਲਓ ਜਾਂ ਤਿੰਨ ਵਾਰੀ ਸਰਕਾਰ, ਇੱਕ ਵਾਰੀ ਤਾਂ ਥੋੜ੍ਹੇ ਦਿਨਾਂ ਦੀ ਬਣੀ ਸੀ, ਦੋ ਟਰਮਾਂ ਪੂਰੀ ਆਮ ਆਦਮੀ ਪਾਰਟੀ ਨੇ ਦਿੱਲੀ 'ਚ ਸਰਕਾਰ ਚਲਾਈ ਔਰ ਦਿੱਲੀ ਦੇ ਵੀ ਸਾਰੇ ਵਾਅਦੇ ਪੂਰੇ ਕੀਤੇ ਨੇ। ਜਿਹੜੀ ਤੁਹਾਂ ਗੱਲ ਕਿ ਇੱਥੇ ਕੀਤੀ ਕਿ ਇੱਥੇ ਲੋਕਾਂ ਨੂੰ <clears throat> ਜਿਹੜੇ ਵਾਅਦੇ ਕੀਤੇ ਸੀ ਉਹ ਕੋਈ ਨਹੀਂ ਮਿਲਿਆ, ਇਹ ਗੱਲ ਦੇ ਨਾਲ ਮੈਂ ਤੁਹਾਡੀ ਨਾਲ ਥੋੜ੍ਹਾ ਡਿਫਰੈਂਸ ਆ ਮੇਰੀ ਇਸ ਇਹ ਆਪਣੀ ਮੇਰੀ ਓਪੀਨੀਅਨ ਦੇ ਵਿੱਚ ਕਿ ਇੱਕ ਸਾਡਾ ਵਾਅਦਾ ਰਹਿ ਗਿਆ, ਉਹ ਵੀ ਇਸ ਬਜਟ 'ਚ ਪੂਰਾ ਹੋ ਜਾਏਗਾ। ਟੋਟਲ ਜੋ ਵਾਅਦੇ ਆਮ ਆਦਮੀ ਪਾਰਟੀ ਨੇ ਕੀਤੇ ਨੇ ਉਹ ਪੂਰੇ ਕੀਤੇ, ਉਸ ਤੋਂ ਵੱਧ ਹੀ ਪੂਰੇ ਕੀਤੇ ਨੇ। ਜਿਹੜੇ ਜਿਹੜੀਆਂ ਚੀਜ਼ਾਂ ਸਾਡੇ ਚੋਣ ਮੈਨੀਫੈਸਟੋ ਦੇ ਵਿੱਚ ਨਹੀਂ ਵੀ ਹੈਗੀਆਂ ਸੀ, ਉਹ ਵੀ ਕੀਤੀਆਂ ਨੇ। ਲੋਕਾਂ ਨੂੰ ਬਹੁਤ ਵੱਡਾ ਇੱਕ ਜਿਹੜਾ ਤੁਸੀਂ ਫਾਈਨੈਂਸ਼ੀਅਲ ਤੁਸੀਂ ਕਹਿ ਲਓ ਕਿ ਭਾਰ ਪੰਜਾਬ ਦੇ ਉੱਤੇ ਸਰਕਾਰ ਤੇ ਆਇਆ, ਉਹ ਹੁੰਦਾ ਕਿ ਲੋਕਾਂ ਨੂੰ ਫ੍ਰੀ ਬਿਜਲੀ ਦੇਣ ਦਾ ਵਾਅਦਾ ਕੀਤਾ ਸੀ ਔਰ ਸਰਕਾਰ ਬਣਦਿਆਂ ਹੀ ਦਿੱਤੀ। ਠੀਕ ਹੈ, ਆ ਕਿੰਨੇ ਕੁ ਇਹ ਵਾਅਦਾ ਨਹੀਂ ਸੀ ਕੀਤਾ, ਮੈਂ ਤੁਹਾਨੂੰ ਵੈਸੇ ਕਹਿਣ ਲੱਗਾ ਕਿ ਜਿਹੜੇ ਵਾਅਦੇ ਹੋਏ ਉਹ ਤੇ ਪੂਰੇ ਹੋਏ। ਪੰਜਾਹ ਹਜ਼ਾਰ ਤੋਂ ਉੱਤੇ ਅੱਜ ਨੌਕਰੀ ਲੋਕਾਂ ਨੂੰ ਸਰਕਾਰੀ ਨੌਕਰੀ ਜਿਹੜੀ ਆ ਉਹ ਤਿੰਨ ਸਾਲ 'ਚ ਦਿੱਤੀ, ਕਦੀ ਕਿਸੇ ਸਰਕਾਰ ਨੇ ਦਿੱਤੀ ਹੈ।
ਜਿਹੜਾ ਵਾਅਦਾ ਨਹੀਂ ਸੀ ਕੀਤਾ ਉਹ ਵੀ ਪੂਰਾ ਕੀਤਾ। ਕਿੰਨੇ ਟੋਲ ਟੈਕਸ ਆ ਜਿਹੜੀ ਆਮ ਜਨਤਾ ਦੀ ਜੇਬ ਕੱਟੀ ਜਾਂਦੀ ਆ। ਤੁਸੀਂ ਸੜਕਾਂ ਜਦੋਂ ਗੱਡੀ ਕੋਈ ਕਾਰ ਲੈਂਦੇ ਜੇ, ਮੋਟਰਸਾਈਕਲ ਲੈਂਦੇ ਜੇ, ਕੋਈ ਵੀ ਵਹੀਕਲ ਲੈਂਦੇ ਜੇ, ਤੁਹਾਡੇ ਕੋਲ ਉਦੋਂ ਵੀ ਰੋਡ ਟੈਕਸ ਲਏ ਜਾਂਦੇ ਆ, ਤੁਹਾਡੇ ਕੋਲ ਕਈ ਕਿਸਮ ਦੇ ਸੈਸ ਲਏ ਜਾਂਦੇ, ਔਰ ਬਾਅਦ ਦੇ ਵਿੱਚ ਫਿਰ ਸੜਕਾਂ ਦੇ ਉੱਤੇ ਟੋਲ ਦੇ ਨਾਂ ਦੇ ਉੱਤੇ ਤੁਹਾਡੇ ਤੋਂ ਟੈਕਸ ਲਏ ਜਾਂਦੇ ਨੇ। ਕਿੰਨੇ ਜਿਹੜੇ ਟੋਲ ਨੇ ਉਹ ਬੰਦ ਕੀਤੇ ਨੇ। ਸੋ ਬਹੁਤ ਸਾਰੇ ਵਾਅਦੇ, ਹੁਣ ਮੈਂ ਇੱਕ ਇੱਕ ਗਿਣੂੰਗਾ ਲੰਬੀ ਡਿਟੇਲ ਹੋ ਜਾਏਗੀ। ਆਮ ਆਦਮੀ ਪਾਰਟੀ ਨੇ ਜੋ ਕਿਹਾ ਉਹ ਕੀਤਾ। ਜਿਹੜਾ ਇੱਕ ਵਾਅਦਾ ਸਾਡਾ ਜਿਹਦੇ ਤੇ ਵਾਰ-ਵਾਰ ਅੱਜ ਕੱਲ੍ਹ ਕੁਐਸਚਨ ਉੱਠਦਾ ਕਿ ਤੁਸੀਂ ਆਹ ਜਿਹੜੀਆਂ ਲੇਡੀਜ਼ ਨੂੰ ਇੱਕ ਹਜ਼ਾਰ ਰੁਪਇਆ ਦੇਣ ਦਾ ਵਾਅਦਾ ਕੀਤਾ ਸੀਗਾ, ਉਹ ਵੀ ਇਸ ਬਜਟ 'ਚ ਮੈਨੂੰ ਪੂਰਨ ਆਸ ਹੈ ਕਿ ਸਾਡਾ ਉਹ ਜਿਹੜਾ ਵਾ ਉਹ ਕੰਸੀਡਰ ਹੋ ਜਾਏਗਾ। ਸੋ ਹੁੰਦਾ ਇਹ ਆ ਕਿ ਲੋਕਾਂ ਨੇ ਲੋਕਾਂ ਦੀ ਐਕਸਪੈਕਟੇਸ਼ਨਸ ਬਹੁਤ ਜ਼ਿਆਦਾ ਨੇ ਆਮ ਆਦਮੀ ਪਾਰਟੀ ਤੋਂ, ਤੇ ਸਾਨੂੰ ਇਸ ਗੱਲ ਦੀ ਖੁਸ਼ੀ ਹੈ। ਲੋਕੀ ਇਹ ਸਮਝਦੇ ਆ ਕਿ ਜੇ ਕੋਈ ਆਮ ਬੰਦੇ ਦੀ ਜ਼ਰੂਰਤ ਪੂਰੀ ਕਰ ਸਕਦੀ ਹੈ ਤਾਂ ਆਮ ਆਦਮੀ ਪਾਰਟੀ ਕਰ ਸਕਦੀ ਹੈ। ਇਸ ਕਰਕੇ ਆਸਾਂ ਵੀ ਲੋਕਾਂ ਦੀਆਂ ਸਾਡੇ ਤੇ ਜ਼ਿਆਦੀਆਂ ਨੇ। ਹੋ ਸਕਦਾ ਕਿ ਕਿਤੇ ਕੋਈ ਕਮੀਆਂ ਪੇਸ਼ੀਆਂ ਵੀ ਹੋਣ, ਪਰ ਹੁਣ ਮੈਂ ਤੁਹਾਨੂੰ ਇੱਕ ਗੱਲ ਵਾਅਦੇ ਨਾਲ ਕਹਿ ਸਕਦਾ ਕਿ ਸਾਡੀ ਸਾਰੀ ਪੰਜਾਬ ਦੀ ਲੀਡਰਸ਼ਿਪ, ਸਾਡੇ ਸਾਡੀ ਆਰਗੇਨਾਈਜੇਸ਼ਨ, ਸਾਡੇ ਐਮ ਐਲ ਏ ਸਾਹਿਬਾਨ, ਮਿਨਿਸਟਰ, ਮੁੱਖ ਮੰਤਰੀ ਸਾਹਿਬ, ਸਾਡੇ ਪਾਰਟੀ ਦੇ ਪ੍ਰਧਾਨ ਤੇ ਦਿੱਲੀ ਦੀ ਲੀਡਰਸ਼ਿਪ ਸਾਰੀ ਇਸ ਚੀਜ਼ ਤੇ ਰਿਵਿਊ ਕਰ ਰਹੀ ਹੈ ਕਿ ਸਾਡੇ 'ਚ ਜੇ ਕੋਈ ਕਮੀ ਪੇਸ਼ੀ ਹੈ ਤੇ ਉਹ ਕਿੱਥੇ ਆ ਤੇ ਉਹਨੂੰ ਦੂਰ ਕਰਨਾ, ਔਰ ਹੋਰ ਲੋਕਾਂ ਦੀਆਂ ਕੀ ਕੀ ਸਾਡੇ ਤੋਂ ਐਕਸਪੈਕਟੇਸ਼ਨ ਨੇ ਉਹ ਸਾਰੀਆਂ ਨੂੰ ਜਾਂਚ ਕੇ ਭਾਵ ਕੇ, ਔਰ ਤੁਹਾਂ ਵੇਖਿਆ ਕਿ ਸਰਕਾਰ ਨੇ ਬਹੁਤ ਥਰੋਟਲ ਦੇ ਨਾਲ ਇਹ ਕੰਮ ਕਰਨੇ ਸ਼ੁਰੂ ਕਰ ਦਿੱਤੇ ਨੇ। ਔਰ ਜਿੱਦਾਂ ਭ੍ਰਿਸ਼ਟਾਚਾਰ ਦਾ ਇੱਕ ਮੁੱਦਾ, ਉਹਦੇ ਉੱਤੇ ਨਕੇਲ ਪਾਉਣ ਲਈ ਹੁਣ ਤੁਸੀਂ ਰੋਜ਼ ਵੇਂਹਦੇ ਜੇ ਕਿ ਬੜੇ ਵੱਡੇ ਵੱਡੇ ਐਕਸ਼ਨ ਹੋ ਰਹੇ ਆ। ਸੋ ਆਉਣ ਵਾਲੇ ਸਮੇਂ ਦੇ ਤੁਸੀਂ ਵਿੱਚ ਦੇਖੋਗੇ ਕਿ ਜਿਹੜੀ ਪਰਸੈਪਸ਼ਨ ਕਿਤੇ ਲੋਕਾਂ ਦੇ ਮਨ 'ਚ ਆਮ ਆਦਮੀ ਪਾਰਟੀ ਨਹੀਂ ਬਣਾ ਪਾਈ ਜਾਂ ਉਹਨੂੰ ਆਮ ਆਦ ਲੋਕਾਂ ਨੇ ਨਹੀਂ ਸਮਝਿਆ, ਉਹ ਸਾਰੀ ਜਿਹੜੀ ਚੀਜ਼ ਹੈ ਉਹ ਵਿਦਇਨ ਹੁਣ ਤੁਸੀਂ ਮੈਟਰ ਆਫ ਟਾਈਮ ਹੀ ਆ, ਇਹਦੇ ਉੱਤੇ ਸਰਕਾਰ ਬੜੀ ਸੰਜੀਦਗੀ ਨਾਲ ਲੱਗ ਗਈ ਔਰ ਇਹ ਸਾਰੇ ਕੰਮ ਹੋਣਗੇ।
ਤੁਸੀਂ ਕਾਂਗਰਸ ਦੇ ਵੀ ਸਿਪਾਹੀ ਰਹੇ ਹੋ, raja warring ਨੂੰ ਤੁਸੀਂ ਪ੍ਰਧਾਨ ਦੇ ਵਜੋਂ ਕਿਵੇਂ ਦੇਖਦੇ ਹੋ?
ਔਰ raja warring ਸਾਡੇ ਨਾਲ ਪਹਿਲਾਂ ਮੈਂ ਜਦੋਂ ਕਾਂਗਰਸ ਪਾਰਟੀ 'ਚ ਅਸੀਂ ਇਕੱਠੇ ਹੀ ਕੰਮ ਕੀਤਾ, ਉਹ ਵੀ ਯੂਥ ਕਾਂਗਰਸ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਰਹੇ, ਮੈਂ ਵੀ ਰਿਹਾ ਵਾਂ। ਬਾਕੀ ਦੇਖੋ ਹਰ ਬੰਦੇ ਦੀ ਆਪਣੀ ਕਪੈਸਿਟੀ ਹੁੰਦੀ ਆ, ਮੈਂ ਕੋਈ ਮੇਰਾ ਕਮੈਂਟ ਕਰਨਾ ਨਹੀਂ ਬਣਦਾ, ਪਰ ਠੀਕ ਆ ਉਹਨਾਂ ਦੀ ਪਾਰਟੀ 'ਚ ਉਹ ਵੀ ਕੰਮ ਕਰ ਰਹੇ ਨੇ, ਪਰ ਉੱਥੇ ਉਹ ਡਿਵਾਈਡਡ ਹਾਊਸ ਆ, ਉੱਥੇ ਬਹੁਤ ਸਾ ਬਹੁਤ ਜ਼ਿਆਦਾ ਲੀਡਰ ਆ, ਉੱਥੇ ਆਪੋਜੀਸ਼ਨ ਨੂੰ ਬੋਲਣ ਦੀ ਲੋੜ ਹੀ ਨਹੀਂ ਪੈਂਦੀ, ਉਹ ਇੱਕ ਦੂਜੇ ਦੀਆਂ ਪੱਗਾਂ ਰੋਜ਼ ਆਪ ਹੀ ਲਾਉਂਦੇ ਰਹਿੰਦੇ ਨੇ। ਕਈ ਵਾਰੀ ਤੁਹਾਨੂੰ ਉਹ ਹਾਂ ਪਬਲਿਕਲੀ ਦਿਸਦਾ, ਕਈ ਵਾਰੀ ਨਹੀਂ ਦਿਸਦਾ ਕਿ ਅੰਦਰ ਵੜ ਕੇ ਕੀ ਹੁੰਦਾ। ਉੱਥੇ ਉਹਨਾਂ ਦੀ ਆਪਣੇ ਇੱਕ ਲਾਲਸਾ ਵਾ ਮੁੱਖ ਮੰਤਰੀ ਬਣਨ ਦੀ, ਲੀਡਰਸ਼ਿਪ ਸਟੈਬਲਿਸ਼ ਕਰਨ ਦੀ, ਉਹਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ ਹਰ ਦਿਨ ਹੀ ਮੈਂ ਸਮਝਦਾ ਕਿ ਨਵੀਂ ਲੜਾਈ ਹੁੰਦੀ ਆ ਔਰ ਉਹਨਾਂ ਨੂੰ ਪੰਜਾਬ ਨਾਲ ਜਾਂ ਲੋਕਾਂ ਨਾਲ ਕੋਈ ਲੈਣਾ ਦੇਣਾ ਨਹੀਂ ਗਾ। ਉਹਨਾਂ ਨੂੰ ਆਪਣੀ ਅਹੁਦੇ, ਆਪਣੀਆਂ ਚੀਫ ਮਿਨਿਸਟਰੀਆਂ ਲੈਣ ਵਾਸਤੇ ਉਹ ਕਿਸੇ ਹੱਦ ਤੱਕ ਵੀ ਜਾ ਸਕਦੇ ਔਰ ਜਾ ਰਹੇ ਨੇ।
PARTAP BAJWA ਤੇ ਦਾਅਵਾ ਕਰਦੇ ਕਿ ਆਪ ਦੇ ਤੀਹ ਬੱਤੀ ਐਮਐਲਏ ਉਹਨਾਂ ਦੇ ਸੰਪਰਕ 'ਚ ਹੈ।
ਤੁਸੀਂ ਮੈਨੂੰ ਦੱਸੋ ਆਪਣੇ ਦਿਲ ਤੇ ਹੱਥ ਰੱਖ ਕੇ ਕਿ ਇਹ ਗੱਲ 'ਚ ਕੋਈ ਸੱਚਾਈ ਹੈਗੀ ਹੈ? ਇੱਕ ਪੈਸੇ ਦੀ ਵੀ ਸੱਚਾਈ ਹੈਗੀ ਹੈ?
ਹੂੰ।
ਜਿਹੜੇ ਵੱਡੇ ਲੀਡਰ ਹੁੰਦੇ ਨੇ, ਵੱਡੇ ਲੀਡਰ ਕ੍ਰੈਡੀਬਿਲਟੀ ਨਾਲ ਚੱਲਦੇ ਆ। ਵੱਡੇ ਲੀਡਰਾਂ ਤੇ ਲੋਕੀ ਯਕੀਨ ਕਰਦੇ ਕਿ ਇਹ ਲੀਡਰ ਜੋ ਕਹਿੰਦੇ ਨੇ ਉਹ ਠੀਕ ਹੁੰਦਾ। ਹੁਣ ਬਾਜਵਾ ਸਾਹਿਬ ਸੀਐਲਪੀ ਲੀਡਰ ਨੇ, ਬੜੀ ਵੱਡੀ ਪੋਸਟ ਤੇ ਬੈਠੇ ਨੇ ਔਰ ਉਹਨਾਂ ਦੇ ਜਿਹੜਾ ਕੱਦ ਬੁੱਤ ਆ, ਸਿਆਸੀ ਕੱਦ ਆ, ਉਹਨੂੰ ਇਹ ਗੱਲਾਂ ਜਿਹੜੀਆਂ ਤੱਥਹੀਨ ਗੱਲਾਂ ਨੇ, ਉਹਨਾਂ ਨੂੰ ਇਹ ਜਿਹੜੀਆਂ ਉਹਨਾਂ ਨੇ ਕੀਤੀਆਂ ਨੇ ਉਹ ਸੂਟ ਨਹੀਂ ਕਰਦੀਆਂ। ਉਹਨਾਂ ਦੇ ਨਾਲ ਮੈਂ ਸਮਝਦਾ ਕਿ ਉਹਨਾਂ ਦੀ ਆਪਣੀ ਪੋਲਿਟਿਕਸ ਜਿਹੜੀ ਆ ਉਹ ਘਟਦੀ ਆ, ਉਹਨਾਂ ਦਾ ਕੱਦ ਘਟਦਾ ਵਾ। ਇਹ ਜਿਹੜੀ ਤੱਥਹੀਨ ਹਵਾਈ ਗੱਲ ਆ, ਇਹ ਕਦੀ ਨਹੀਂ ਕਰਨੀ ਚਾਹੀਦੀ ਔਰ ਮੈਂ ਸਮਝਦਾ ਕਿ ਇਹ ਬਿਲਕੁਲ ਤੱਥਹੀਨ, ਜਿਸ ਚੀਜ਼ ਦੇ ਵਿੱਚ ਇੱਕ ਜ਼ੀਰੋ ਪਰਸੈਂਟ ਵੀ ਸੱਚਾਈ ਨਹੀਂ ਹੈਗੀ, ਉਹ ਗੱਲ ਕਰਕੇ ਉਹਨਾਂ ਨੇ ਆਪਣਾ ਹੀ ਕੱਦ ਬੁੱਤ ਘਟਾਇਆ ਵਾ ਔਰ ਇੱਕ ਇੱਕ ਇਹ ਮਜ਼ਾਕ ਦਾ ਵਿਸ਼ਾ ਹੀ ਬਣਿਆ ਵਾ ਸਾਰੇ ਪੰਜਾਬ ਦੇ ਵਿੱਚ, ਸਾਰੇ ਹਿੰਦੁਸਤਾਨ ਦੇ ਵਿੱਚ।
ਪਰ ਆਮ ਆਦਮੀ ਪਾਰਟੀ ਤੋਂ ਬਹੁਤ ਨਾਰਾਜ਼ ਵੀ ਹੈ ਜੀ, ਕੁੰਵਰ ਵਿਜੇ ਪ੍ਰਤਾਪ ਵੀ ਨਾਰਾਜ਼ ਹੈ। ਉਹਨਾਂ ਨੂੰ ਮਨਾਉਣ ਦੀ ਵੀ ਕੋਸ਼ਿਸ਼ ਕੀਤੀ ਗਈ, ਲੇਕਿਨ ਉਹ ਇੱਕੋ ਚੀਜ਼ ਕਹਿੰਦੇ ਆ ਕਿ ਜੋ ਮੈਨੂੰ ਕਿਹਾ ਗਿਆ ਸੀ ਉਹ ਕੁਝ ਵੀ ਪੂਰਾ ਨਹੀਂ ਕੀਤਾ ਗਿਆ।
ਇਹ ਤੇ ਕੁੰਵਰ ਵਿਜੇ ਪ੍ਰਤਾਪ ਜੀ ਦੱਸ ਸਕਦੇ ਜਾਂ ਜਿੰਨੇ ਉਹਨਾਂ ਨੂੰ ਕਿਹਾ ਉਹ ਦੱਸ ਸਕਦੇ ਜੀ।
ਇਸ ਤੋਂ ਇਲਾਵਾ ਜੇ ਗੱਲ ਕਰੀਏ ਨਵਜੋ
ਬਾਕੀ ਜੋ ਲੋਕਾਂ ਦੇ ਨਾਲ ਪਾਰਟੀ ਨੇ ਵਾਅਦੇ ਕੀਤੇ ਸੀ ਉਹ ਪਾਰਟੀ ਨੇ ਇਨਬਿਨ ਪੂਰੇ ਕੀਤੇ ਔਰ ਪਾਰਟੀ ਦਿਨ ਰਾਤ ਇਸ ਚੀਜ਼ ਦੇ ਲਈ ਸੰਘਰਸ਼ ਕਰ ਰਹੀ ਹੈ ਕਿ ਅਸੀਂ ਪੰਜਾਬ ਨੂੰ, ਪੰਜਾਬ ਦੀ ਜਨਤਾ ਨੂੰ ਵੱਧ ਤੋਂ ਵੱਧ ਸਹੂਲਤਾਂ ਦੇਣੀ ਔਰ ਪੰਜਾਬ ਦੀ ਜਿਹੜੀ ਦਸ਼ਾ ਵਾ ਉਹਨੂੰ ਸੁਧਾਰਨਾ।
ਨਵਜੋਤ ਸਿੰਘ ਸਿੱਧੂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਹੁਣ ਤੁਹਾਡਾ ਮੁਕਾਬਲਾ ਜਿਹੜਾ ਪਿਛਲੀ ਚੋਣਾਂ 'ਚ ਵੀ ਹੋਇਆ ਸੀ ਕਾਂਗਰਸ ਨਾਲ ਹੋਇਆ ਸੀ, ਹੁਣ ਦੋ ਹਜ਼ਾਰ ਸਤਾਈ 'ਚ ਵੀ, ਕਿਉਂਕਿ ਅਕਾਲੀ ਦਲ ਦੇ ਤੇ ਮਹਿਜ ਤਿੰਨ ਤੋਂ ਚਾਰ ਸੀਟਾਂ ਹੀ ਅਕਾਲੀ ਦਲ ਨੂੰ ਆਏ ਆਈਆਂ ਸੀ। ਨਵਜੋਤ ਸਿੰਘ ਸਿੱਧੂ ਨੂੰ ਕਿਵੇਂ ਦੇਖਦੇ ਹੋ ਕਿ ਅਗਰ ਉਹ ਸਰਗਰਮ ਹੁੰਦੇ ਆ ਰਾਜਨੀਤੀ ਦੇ ਵਿੱਚ ਦੁਬਾਰਾ ਤੋਂ ਕਾਂਗਰਸ ਦੇ ਵਿੱਚ ਉਹਨਾਂ ਨੂੰ ਮਨਾਇਆ ਜਾਂਦਾ ਵਾ, ਕੀ ਲੱਗਦਾ ਕਿ ਮੁਕਾਬਲਾ ਕੜਾ ਹੋਏਗਾ?
ਵੇਖੋ, ਮੈਂ ਸਮਝਦਾ ਵਾਂ ਕਿ ਜਦੋਂ ਤੁਹਾਨੂੰ ਪਰਮਾਤਮਾ ਔਰ ਪਾਰਟੀ ਟਾਈਮ ਦਿੰਦੀ ਹੈ, ਜ਼ਰੂਰ ਹਰ ਬੰਦੇ ਦਾ ਇੱਕ ਟਾਈਮ ਹੁੰਦਾ। ਸਿੱਧੂ ਸਾਹਿਬ ਦੇ ਉੱਤੇ ਵੀ ਇੱਕ ਟਾਈਮ ਆਇਆ ਸੀਗਾ ਔਰ ਸਿੱਧੂ ਸਾਹਿਬ ਨੂੰ ਪੰਜਾਬ ਦੇ ਵਿੱਚ ਬਤੌਰ ਮੰਤਰੀ ਕੰਮ ਕਰਨ ਦਾ ਵੀ ਮੌਕਾ ਮਿਲਿਆ, ਬਤੌਰ ਕਾਂਗਰਸ ਦਾ ਪ- ਅਹ ਪੰਜਾਬ ਦਾ ਪ੍ਰਧਾਨ ਬਣ ਕੇ ਵੀ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਮਿਲਿਆ। ਉਹਨਾਂ ਕੋਲ ਇੱਕ ਮੌਕਾ ਸੀਗਾ ਜਿਸ 'ਚ ਉਹ ਆਪਣੀ ਇੱਕ ਕੋਈ ਚੰਗੀ ਛਵੀ ਛੱਡ ਸਕਦੇ ਸੀਗੇ। ਮੈਂ ਸਮਝਦਾ ਕਿ ਉਹਨਾਂ ਨੇ ਉਹ ਮੌਕਾ ਗਵਾ ਲਿਆ ਔਰ ਲੋਕਾਂ ਨੇ ਉਹਨਾਂ ਦੀ ਪਰਫਾਰਮੈਂਸ ਨੂੰ, ਉਹਨਾਂ ਦੀ ਕਾਰਗੁਜ਼ਾਰੀ ਨੂੰ ਵੇਖ ਲਿਆ। ਮੈਨੂੰ ਹੁਣ ਲੱਗਦਾ ਕਿ ਹੁਣ ਉਹ ਵੀ ਇਹ ਗੱਲ ਨੂੰ ਸਮਝ ਗਏ ਨੇ ਔਰ ਅੱਜ ਕੱਲ੍ਹ ਆਪਣੇ ਪਰਸਨਲ ਕਮੈਂਟਰੀ ਜਾਂ ਹੋਰ ਜਿਹੜੇ ਉਹਨਾਂ ਦੇ ਆਪਣੇ ਕੰਮ ਕਾਰ ਨੇ, ਉਧਰ ਉਹਨਾਂ ਦਾ ਧਿਆਨ ਜ਼ਿਆਦਾ ਔਰ ਸਿਆਸਤ 'ਚ ਮੈਨੂੰ ਉਹਨਾਂ ਦੀ ਰੁਚੀ ਬਹੁਤ ਘੱਟ ਲੱਗ ਰਹੀ ਹੈ।
ਤੁਸੀਂ ਨਾਲ ਰਹੇ ਹੋ ਸਿੱਧੂ ਸਾਹਿਬ ਦੇ, ਕੀ ਲੱਗਦਾ ਕਿ ਜਿਹੜੀ ਗੱਲਾਂ ਉਹ ਕਰਦੇ ਆ, ਕਰਪਸ਼ਨ ਦੀ ਗੱਲ ਕਰਦੇ ਆ, ਠੀਕ ਹੈ ਕੁਛ ਹੱਦ ਤੱਕ?
ਨਹੀਂ, ਮੇਰਾ ਤੇ ਸਿੱਧੂ ਸਾਹਿਬ ਦੇ ਨਾਲ ਕੋਈ ਬਹੁਤ ਜ਼ਿਆਦਾ ਨੇੜ ਨਹੀਂ ਰਿਹਾ, ਪਰ ਜਦੋਂ ਮੈਂ ਮੇਅਰ ਸੀਗਾ ਕੁਛ ਸਮਾਂ ਉਹ ਸਾਡੇ ਮਿਨਿਸਟਰ ਸੀਗੇ ਤੇ ਹਾਂ, ਉਹ ਮੇਰੇ ਨਾਲ ਮੇਰੇ ਮੇਅਰ ਉਹਨਾਂ ਨੂੰ ਉਦੋਂ ਵੀ ਥੋੜ੍ਹਾ ਜਿਹਾ ਇਸ਼ੂ ਹੋਇਆ ਸੀਗਾ।
ਉਹ ਤੁਹਾਡੇ ਮੇਅਰ ਤੋਂ ਵੀ ਨਾਰਾਜ਼ ਸੀ ਉਸ ਵੇਲੇ।
ਸੋ ਉਹਨਾਂ ਬਾਰੇ ਤੇ ਉਹਨਾਂ ਦੀਆਂ ਗੱਲਾਂ ਉਹੀ ਦੱਸ ਸਕਦੇ ਨੇ, ਪਰ ਜਿੱਥੋਂ ਤੱਕ ਸਾਡੀ ਗੱਲ ਆ, ਅਸੀਂ ਇਮਾਨਦਾਰੀ ਨਾਲ, ਬਹੁਤ ਮਿਹਨਤ ਨਾਲ, ਲਗਨ ਨਾਲ ਦਿਨ ਰਾਤ ਕੰਮ ਕੀਤਾ ਔਰ ਅਗਾਂਹ ਵੀ ਕਰਾਂਗੇ।
ਦੋ ਹਜ਼ਾਰ ਸਤਾਈ ਦੇ ਚੋਣਾਂ ਦੀ ਕੀ ਤਿਆਰੀ ਹੈ?
ਉਹ ਪਾਰਟੀ ਦੇਖੋ ਹਰ ਚੀਜ਼ ਦੀ ਸਟ੍ਰੈਟਜੀ ਬਣਾਉਂਦੀ ਆ ਔਰ ਪਾਰਟੀ ਅਜੇ ਦੋ ਹਜ਼ਾਰ ਸਤਾਈ ਬੜੀ ਦੂਰ ਆ। ਜਦੋਂ ਇਲੈਕਸ਼ਨ ਆਏਗੀ, ਇਲੈਕਸ਼ਨ ਵੀ ਬਹੁਤ ਵਧੀਆ ਤਰੀਕੇ ਨਾਲ ਲੜੀ ਜਾਏਗੀ। ਪਰ ਅੱਜ ਸਾਡਾ ਮ- ਇੱਕੋ ਹੀ ਮਨੋਰਥ ਹੈ ਕਿ ਜਿੱਥੇ ਜਿੱਥੇ ਲੋਕਾਂ ਨੂੰ ਕੋਈ ਦੁੱਖ ਤਕਲੀਫਾਂ, ਜਿਹੜੀਆਂ ਮੁਸ਼ਕਲਾਂ ਜਿਹੜੀਆਂ ਕੋਈ ਅਜੇ ਤੱਕ ਰਿਡਰੈਸ ਨਹੀਂ ਹੋ ਪਾਈਆਂ, ਉਹਨਾਂ ਨੂੰ ਆਇਡੈਂਟੀਫਾਈ ਕਰਾਂਗੇ ਤੇ ਉਹਨਾਂ ਦੇ ਉੱਤੇ ਡਟ ਕੇ ਕੰਮ ਕਰਾਂਗੇ ਔਰ ਆਉਣ ਵਾਲੀ ਵਿਧਾਨ ਸਭਾ ਦੀ ਜਿਹੜੀ ਇਲੈਕਸ਼ਨ ਆ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਆ ਉਹ ਪੰਜਾਬ ਦੇ ਵਿੱਚ ਜਿੱਤੇਗੀ।
ਇੱਕ ਆਖਰੀ ਸਵਾਲ, ਕੁੰਵਰ ਵਿਜੇ ਪ੍ਰਤਾਪ ਤੁਹਾਡੀ ਪਾਰਟੀ 'ਚ ਹੀ ਹੈ, ਉਹ ਜਿਸ ਹਿਸਾਬ ਨਾਲ ਉਹ ਕਹਿੰਦੇ ਹੈ ਕਿ ਵਾਅਦੇ ਜਿਹੜੇ ਉਹਨਾਂ ਨੂੰ ਕਹੀਆਂ ਸੀ ਗੱਲਾਂ ਉਹ ਪੂਰੀਆਂ ਨਹੀਂ ਕੀਤੀਆਂ, ਸਹਿਮਤੀ ਰੱਖਦੇ ਹੋ ਕੁੰਵਰ ਵਿਜੇ ਪ੍ਰਤਾਪ ਨਾਲ?
ਮੈਨੂੰ ਤੇ ਪਤਾ ਹੀ ਨਹੀਂ ਕਿ ਉਹਨਾਂ ਨੂੰ ਕਿੰਨੇ ਕੀ ਗੱਲਾਂ ਕਹੀਆਂ। ਜੇ ਕੋਈ ਹਾਈ ਜੇ ਕੋਈ ਹਾਈ ਜੇ ਕੋਈ ਜੇ ਕੋਈ ਜੇ ਕੋਈ ਹਾਈ ਕਮਾਂਡ ਨੇ ਉਹਨਾਂ ਨਾਲ ਕੋਈ ਗੱਲ ਕੀਤੀ ਆ ਤੇ ਉਹਨਾਂ ਨੂੰ ਆਪਣੀ ਗੱਲ ਅਖਬਾਰਾਂ 'ਚ ਪਬਲਿਕ ਡੋਮੇਨ 'ਚ ਰੱਖਣ ਦੀ ਬਜਾਏ ਹਾਈ ਕਮਾਂਡ ਦੇ ਨਾਲ ਬਹਿ ਕੇ ਸੀਨੀਅਰ ਲੀਡਰਸ਼ਿਪ ਨਾਲ ਆਪਣੀ ਗੱਲ ਕਰਨੀ ਚਾਹੀਦੀ ਆ।
ਮਤਲਬ ਜਿਹੜੇ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦੀ ਗੱਲ ਹੋਏ ਜਾਂ ਫਿਰ
ਔਰ ਜੇ ਕੋਈ ਉਹਨਾਂ ਦੀਆਂ ਕੋਈ ਚੀਜ਼ ਉਹਨਾਂ ਨੂੰ ਲੱਗਦੀ ਕਿ ਇਹ ਠੀਕ ਨਹੀਂ ਹੋਈ ਜਾਂ ਇਸ ਤਰੀਕੇ ਨਾਲ ਹੋਣੀ ਚਾਹੀਦੀ, ਉਹਨਾਂ ਨੂੰ ਆਪਣਾ ਸੁਝਾਅ ਦੇਣਾ ਚਾਹੀਦਾ ਔਰ ਉੱਥੇ ਬੈਠ ਕੇ ਆਪਣਾ ਕਰਾਉਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਰਿੰਟੂ ਜੀ।
ਧੰਨਵਾਦ ਜੀ, thank you.
ਸੋ ਇਹ ਸਨ ਕਰਮਜੀਤ ਸਿੰਘ ਰਿੰਟੂ, ਜਿਨ੍ਹਾਂ ਨੂੰ ਹੁਣ ਨਵੀਂ ਜ਼ਿੰਮੇਵਾਰੀ ਇੰਪਰੂਵਮੈਂਟ ਟਰਸਟ ਦੇ ਐਜ਼ ਏ ਚੇਅਰਮੈਨ ਦੇ ਤੌਰ ਤੇ ਮਿਲੀ ਹੈ ਤੇ ਸਾਫ਼ ਤੌਰ ਤੇ ਉਹਨਾਂ ਦਾ ਕਿਹਾ ਕਿ ਆਉਣ ਵਾਲੇ ਜਿਹੜੇ ਦੋ ਹਜ਼ਾਰ ਸਤਾਈ ਦੇ ਵਿਧਾਨ ਸਭਾ ਚੋਣ ਹੈ ਉਸ ਦੇ ਲਈ ਪਾਰਟੀ ਦੀ ਤਿਆਰੀ ਪੂਰੀ ਕਰ ਲਿੱਤੀ ਗਈ ਹੈ। ਸੋ ਕੇਜਰੀਵਾਲ ਦੀ ਜਿਹੜੀ ਆਸ਼ੰਕਾ ਜਤਾਈ ਜਾ ਰਹੀ ਹੈ ਕਿ ਲੁਧਿਆਣਾ ਦੇ ਵਿੱਚ ਉਹਨਾਂ ਦੀ ਜਿਹੜੀ ਪੰਜਾਬ ਦੇ ਵਿੱਚ ਰਾਜ ਸਭਾ ਦੇ ਤੌਰ ਤੇ ਵਾਪਸੀ ਹੋ ਸਕਦੀ, ਅਗਰ ਕੇਜਰੀਵਾਲ ਆਉਂਦੇ ਆ ਤੇ ਪੰਜਾਬ ਦੇ ਭਵਿੱਖ ਦੇ ਲਈ ਇਹ ਚੰਗਾ ਹੋਵੇਗਾ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।